ਹਾਂਜੀ, ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਲਓ ਜੀ, ਸੰਦੂਖ ਤਿਆਰ ਕਰਵਾਓ ਆਪਣੇ। ਇਹ ਪੁਰਾਣੇ ਸੰਦੂਖ ਨੇ, ਆਪਾਂ ਤਿਆਰ ਕੀਤੇ ਨੇ, ਮੋਡੀਫਾਈ ਕੀਤੇ ਨੇ ਜੀ। ਤਿਆਰ ਕਰਕੇ ਆਪਾਂ ਹਰ ਇੱਕ ਚੀਜ਼ ਨੂੰ ਤਿਆਰ ਕਰਕੇ, ਸੰਦੂਖ ਤਿਆਰ ਕਰਕੇ ਸੰਦੂਖ ਨੂੰ ਆਪਾਂ ਰੈਪ ਕਰ ਦਿੰਦੇ ਹਾਂ। ਚਰਖਾ ਤਿਆਰ ਕਰਕੇ ਚਰਖੇ ਨੂੰ ਤਿਆਰ ਰੈਪ ਕਰ ਦਿੰਦੇ ਹਾਂ, ਮਧਾਣੀ ਰੈਪ ਕਰ ਦਿੰਦੇ ਹਾਂ, ਚੱਕੀ ਰੈਪ ਕਰ ਦਿੰਦੇ ਹਾਂ। ਹਰ ਇੱਕ ਚੀਜ਼ ਨੂੰ ਆਪਾਂ ਤਿਆਰ ਕਰਕੇ ਇਸੇ ਤਰ੍ਹਾਂ ਰੈਪ ਕਰਦੇ ਹਾਂ। ਇਹ ਸੰਦੂਖ ਪੁਰਾਣੇ ਆ ਜੀ, ਪੁਰਾਣਿਆਂ ਨੂੰ ਮੋਡੀਫਾਈ ਕੀਤਾ, ਤਿਆਰ ਕੀਤਾ ਅਤੇ ਨਵਾਂ ਪਿੱਤਲ ਲਵਾਇਆ। ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾ ਸਕਦੇ ਹੋ ਸਾਡੇ ਕੋਲੇ ਲਿਆ ਕੇ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ। ਨੰਬਰ ਨੋਟ ਕਰ ਲਓ ਜੀ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ। ਅਗਰ ਤੁਸੀਂ ਇਹ ਵੀਡੀਓ YouTube 'ਤੇ ਚੈ ਚੈਨਲ 'ਤੇ ਦੇਖ ਰਹੇ ਹੋ ਆਪਣੇ 'ਤੇ, ਤਾਂ ਤੁਸੀਂ ਆਪਣੇ YouTube channel ਨੂੰ ਹੁਣੇ subscribe ਕਰੋ ਅਗਲੀ ਵੀਡੀਓ ਦੇਖਣ ਦੇ ਲਈ। ਅਗਰ ਤੁਸੀਂ Facebook 'ਤੇ ਆਪਣੀ ਵੀਡੀਓ ਦੇਖ ਰਹੇ ਹੋ ਤਾਂ Facebook ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ ਜੀ, ਅਤੇ ਸਾਰਿਆਂ ਨੂੰ ਵੀਡੀਓ ਸ਼ੇਅਰ ਕਰਿਓ ਜੀ ਅਤੇ ਕਮੈਂਟ ਜ਼ਰੂਰ ਦਿਓ। ਤੁਸੀਂ ਵੀ ਆਪਣਾ ਸੰਦੂਖ ਸਾਡੇ ਕੋਲੇ ਲਿਆ ਕੇ ਪੂਰਾ ਪ੍ਰੋਪਰ ਇਸੇ ਤਰ੍ਹਾਂ ਤਿਆਰ ਕਰਵਾ ਸਕਦੇ ਹੋ ਜੀ। ਪੂਰੀ ਰਿਪੇਅਰ ਕਰਕੇ, ਪੂਰੀ ਕਾਲਸ ਲਾਹ ਕੇ, ਪੂਰਾ ਮਿੱਟੀ ਘੱਟਾ ਸਾਰਾ ਲਾਹ ਕੇ ਫਿਰ ਆਪਾਂ ਸੰਦੂਖ ਨੂੰ ਤਿਆਰ ਕਰਦੇ ਹਾਂ ਜੀ ਇੱਦਾਂ ਪ੍ਰੋਪਰ ਹੀ। ਅਗਰ ਤੁਸੀਂ ਸੰਦੂਖ ਦੇ ਵਿੱਚ ਕੱਪੜਾ ਵੀ ਲਵਾਉਣਾ ਤਾਂ ਕੱਪੜਾ ਵੀ ਲੱਗ ਜਾਏਗਾ ਜੀ। ਅਤੇ ਇਸੇ ਤਰ੍ਹਾਂ ਸਾਰੇ ਸੰਦੂਖ ਆਪਾਂ ਤਿਆਰ ਕਰਦੇ ਹਾਂ। ਤੁਸੀਂ ਵੀ ਆਪਣਾ ਇਸੇ ਤਰ੍ਹਾਂ ਸੰਦੂਖ ਤਿਆਰ ਕਰਵਾਓ ਸਾਡੇ ਕੋਲੇ ਲਿਆ ਕੇ। ਸਾਡਾ ਪਿੰਡ ਨੋਟ ਕਰ ਲਓ, ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ, ਪਿੰਡ ਜੋਧਾਂ ਦੇ ਵਿੱਚ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਸੰਦੂਖ ਤਿਆਰ ਕਰਵਾਓ, ਚਰਖੇ ਤਿਆਰ ਕਰਵਾਓ, ਮਧਾਣੀਆਂ ਤਿਆਰ ਕਰਵਾਓ, ਚੱਕੀਆਂ ਤਿਆਰ ਕਰਵਾਓ। ਅਗਰ ਤੁਹਾਡੇ ਕੋਲ ਆਰਾਮ ਕੁਰਸੀ ਹੈ, ਆਰਾਮ ਕੁਰਸੀ ਤਿਆਰ ਕਰਵਾਉਣੀ ਆ, ਦਰੀ ਹੈ ਨਹੀਂ, ਅਸੀਂ ਪੂਰੀ ਦਰੀ ਲਾ ਕੇ ਉਹਨੂੰ ਪ੍ਰੋਪਰ ਆਰਾਮ ਕੁਰਸੀ ਨੂੰ ਪ੍ਰੋਪਰ ਤਿਆਰ ਕਰਕੇ ਦੇਵਾਂਗੇ ਜੀ। ਐਡਰੈਸ ਫੇਰ ਨੋਟ ਕਰ ਲਓ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ।